ਤੇ ਬਾਪੂ ਧਾਰ ਧੂਰ ਦੀ ਵਧੀਆ ਪੋਲੀ?
ਪੂਰੀ ਵਧੀਆ ਜੀ, ਗੰਨੇ ਵਰਗੀ ਧਾਰ ਪੈਂਦੀ ਆ ਜੀ, ਵਧੀਆ।
ਠੀਕ ਹੈ। ਤਾਂ ਹੁਣ ਤੁਸੀਂ ਇਹਦਾ
ਬੌਲਾ ਜੀ ਇਹਨੇ ਕੱਢਿਆ ਜੀ ਸੱਤ ਲੀਟਰ ਚੋਇਆ ਜੀ ਅਸੀਂ।
ਸੱਤ ਲੀਟਰ।
ਹਾਂਜੀ।
ਕਿੰਨਾ ਕੁ ਦੁੱਧ ਪਾਜੂ ਤੁਹਾਡੇ ਹਿਸਾਬ ਨਾਲ?
ਦੁੱਧ ਜੀ ਵੀਹ ਲੀਟਰ ਤੋਂ ਬਾਹਰ ਬਾਹਰ ਪਾਊਗੀ।
ਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਚੱਕ ਫਤਿਹ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਬਾਈ ਹੋਰਿਆਂ ਨੂੰ ਨਥਾਣਾ। ਬਾਈ ਗਗਨ ਦੇ ਘਰੋਂ ਦੋਸਤੋ ਵੀਡੀਓ ਆ। ਘਰ ਦੀ ਪਾਲੀ ਬਾਈ ਜੀ, ਆਹ ਗਾਂ ਬਾਈ ਨੇ ਸੇਲ ਕਰਨੀ ਆ। ਬੱਚਾ ਦੋਸਤੋ ਜਿਹੜਾ ਇਹਦੇ ਪਿੱਛੇ ਵੱਛੀ ਆ, ਬਹੁਤ ਸੋਹਣੀ ਬੱਚਾ। ਤੇ ਕੀ ਮੁੱਲ ਆ, ਕੀ ਡਿਮਾਂਡ ਆ, ਸਾਰੀ ਆਪਾਂ ਮਾਲਕ ਤੋਂ ਲਵਾਂਗੇ। ਦੁੱਧ ਬਾਈ ਕਹਿੰਦਾ ਬਹੁਤ ਚੰਗਾ। ਵੀਡੀਓ ਦੀ ਤਰੀਕ ਨੋਟ ਕਰ ਲਓ ਦੋਸਤੋ, ਬਾਈ ਤਰੀਕ ਅੱਠਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ। ਆ ਜਾਓ ਆਪਾਂ ਮਾਲਕ ਤੋਂ ਸਾਰੀ ਡਿਟੇਲ ਲੈਣੇ ਆ। ਬਾਕੀ ਤੁਸੀਂ ਕਰਮ ਵਾਲੀ ਦਾ ਕੱਦ ਵਿੱਢ ਦੇਖੋ, ਲੇਵਾ ਗਾਂ ਦਾ ਬਹੁਤ ਚੰਗਾ ਦੋਸਤੋ। ਹੋਰ ਜੀ ਕੀ ਹਾਲ ਆ ਬਾਬਾ ਜੀ?
ਠੀਕ ਹੈ ਜੀ, ਵਧੀਆ ਜੀ।
ਪਹਿਲਾਂ ਤਾਂ ਜੀ ਕਿੰਨਵਾਂ ਸੂਆ ਸੂਈ ਆ?
ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ।
ਕਿੱਦੇ ਸੂਈ ਆ ਬਾਬਾ?
ਸੂਈ ਪਰਸੋਂ ਹੈ ਜੀ।
ਪਰਸੋਂ ਸੂਈ ਆ।
ਹਾਂਜੀ।
ਸਹੀ ਸਹੀ ਬੌਲਾ ਜਾਂ ਕਿੰਨਾ ਕੁ ਕੱਢਤਾ ਹੁਣ ਤੁਸੀਂ ਇਹਦਾ?
ਬੌਲਾ ਜੀ ਇਹਨੇ ਕੱਢਿਆ ਜੀ ਸੱਤ ਲੀਟਰ ਚੋਇਆ ਜੀ ਅਸੀਂ।
ਸੱਤ ਲੀਟਰ।
ਹਾਂਜੀ।
ਕਿੰਨਾ ਕੁ ਦੁੱਧ ਪਾਜੂ ਤੁਹਾਡੇ ਹਿਸਾਬ ਨਾਲ?
ਦੁੱਧ ਜੀ ਵੀਹ ਲੀਟਰ ਤੋਂ ਬਾਹਰ ਬਾਹਰ ਪਾਊਗੀ।
ਦੁੱਧ ਵੀਹ ਤੋਂ ਬਾਰ-ਬਾਰ ਪਾ ਦੂਗੀ?
ਹਾਂਜੀ ਹਾਂਜੀ।
ਠੀਕ ਹੈ। ਘਰੇਲੂ ਜਿਹਾ ਦੋਸਤੋ ਕੰਮ ਆ। ਬੱਚਾ ਇਹਦੇ ਪਿੱਛੇ ਵੱਛੀ ਆ ਗਈ ਹਨਾ ਬਾਬਾ?
ਹਾਂਜੀ। ਬੱਚੀ ਹੈ ਜੀ।
ਇਹਦਾ ਐਂ ਤਾਂ ਨਹੀਂ ਪਤਾ ਕਿਹੜੇ ਟੀਕੇ ਦੀ ਆ?
ਆਏ ਨਹੀਂ ਜੀ।
ਐ ਨਹੀਂ ਪਤਾ ਹਨਾ?
ਹਾਂਜੀ।
ਹੂੰ, ਕੋਈ ਨਾ, ਇਹਨੂੰ ਤੁਸੀਂ ਖੋਲ ਕੇ ਇੱਧਰ ਨੂੰ ਵਿਹੜੇ 'ਚ ਹੀ ਤੋਰ ਲਓ। ਤੋਰ ਕੇ ਦੋਸਤੋ ਤੁਹਾਨੂੰ ਮੈਂ ਦਿਖਾ ਦਿੰਨਾ। ਨੰਬਰ ਆ ਜਿਹੜਾ ਮਾਲਕਾਂ ਦਾ ਦੋਸਤੋ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਕਿਸੇ ਵੀ ਭਰਾ ਨੇ ਖਰੀਦਣੀ ਆ ਬਾਈ ਕੋਲੇ ਆ ਜਿਓ, ਤਸੱਲੀ ਕਰਕੇ ਤੁਸੀਂ ਬੇਫਿਕਰ ਹੋ ਕੇ ਆਪਦੀ ਤੁਸੀਂ ਖਰੀਦ ਸਕਦੇ ਹੋ। ਬਾਕੀ ਤੁਸੀਂ ਮੈਂ ਤੁਹਾਨੂੰ ਤੋਰ ਕੇ ਦਿਖਾ ਦਿੰਨਾ। ਕੱਦ ਵਿੱਢ ਬਹੁਤ ਆ, ਲੇਵਾ ਬਹੁਤ ਦੋਸਤੋ ਜੋਸ਼ ਇਹ ਵਾਲਾ। ਤੇ ਬਹਿਣੀ ਵਾਲੇ ਪਾਸੇ ਦੋਸਤੋ ਭਲਾਂ ਜ਼ਰੂਰ ਰੱਖੀ ਬੈਠੀ ਆ, ਕਿਤੇ ਐ ਭਲਾਂ ਦੋਸਤੋ ਇੱਕ ਪਾਸੇ ਮਾੜੀਆਂ ਮੋਟੀਆਂ ਬੈਠੇ ਪਸ਼ੂ ਦੇ ਆ ਜਾਂਦੀਆਂ। ਥੋੜਾ ਜਿਹਾ ਲੰਘ ਜਾ ਕੇ ਮਾਰਦੀ ਆ ਬਾਪੂ ਕਿ ਪੱਕੇ ਥਾਂ ਦਾ ਕਰਦੀ ਆ?
ਮਾੜਾ ਹੀ ਪੈਰ ਲੱਗਿਆ ਹੋਇਆ ਸੀ ਜੀ।
ਹੈ?
ਪੈਰ ਲੱਗਿਆ ਹੋਇਆ ਸੀ।
ਪੈਰ ਲੱਗਿਆ, ਪੱਕੇ ਥਾਂ ਦਾ ਕਰਦੀ ਆ ਹਨਾ?
ਹਾਂਜੀ। ਹਾਂਜੀ।
ਪੱਕੇ ਥਾਂ ਦਾ ਕਰਕੇ ਦੋਸਤੋ ਆਹ ਦੇਖ ਲਓ। ਬਾਕੀ ਲੇਵਾ ਨਾ ਜਿਹੜਾ ਪਸ਼ੂ ਦਾ ਉਹ ਵੀ ਭਾਰਾ ਕਰਕੇ ਦੁੱਧ ਲੈ ਕੇ ਪਸ਼ੂ ਨੂੰ ਤੁਰਨਾ ਔਖਾ ਹੋ ਜਾਂਦਾ ਬੌਲੇ 'ਚ। ਆਹ ਦੇਖੋ ਕੱਚੇ 'ਚ ਤਾਂ ਤੁਰਦੀ ਆ ਵਧੀਆ। ਆਹ ਕੱਚੇ 'ਚ ਗੇੜਾ ਦਵਾਈ ਬਾਪੂ, ਵਧੀਆ ਤੁਰਦੀ ਆ।
ਵਧੀਆ ਤੋਰੀ ਕੱਚੇ 'ਚ ਤਾਂ, ਪੱਕੇ ਥਾਂ ਹੀ ਕਰਦੀ ਆ ਜੀ।
ਹਾਂ, ਕਈ ਵਾਰੀ ਚਲੋ ਹਾਂ ਪੱਕੇ ਥਾਂ ਦਾ ਕਰ ਜਾਂਦਾ ਪਸ਼ੂ, ਕੋਈ ਚੱਕਰ ਨਹੀਂ। ਨੰਬਰ ਆ ਜਿਹੜਾ ਮਾਲਕਾਂ ਦਾ, ਹਾਂ ਕੱਚੇ 'ਚ ਕੋਈ ਪ੍ਰੋਬਲਮ ਨਹੀਂ। ਠੀਕ ਆ ਠੀਕ ਆ। ਬਾਕੀ ਆਹ ਦੇਖ ਲਓ ਵੀਰੇ, ਮੁੱਲ ਆ ਜਿਹੜਾ ਉਹ ਵੀ ਆਪਾਂ ਕਨਫਰਮ ਕਰਾ ਦਿੰਨੇ ਆ। ਪਿੰਡ ਚੱਕ ਫਤਿਹ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ। ਤੇ ਵੱਛੀ ਦੇਖ ਲਓ ਵੀਰੇ, ਪਿੱਛੇ ਇਹਦੇ ਹੈਗੀ ਆ ਵੱਛੀ। ਆਹ ਦੇਖੋ ਬਹੁਤ ਸੋਹਣੀ ਚਿੱਟੀ ਚਿੱਟੀ ਦੁੱਧ ਵਰਗੀ ਵੱਛੀ ਆ। ਤੇ ਬਾਪੂ ਧਾਰ ਧੂਰ ਦੀ ਵਧੀਆ ਪੋਲੀ?
ਪੂਰੀ ਵਧੀਆ ਜੀ, ਗੰਨੇ ਵਰਗੀ ਧਾਰ ਪੈਂਦੀ ਆ ਜੀ, ਵਧੀਆ।
ਠੀਕ ਹੈ। ਤੇ ਮੁੱਲ ਕੀ ਕਰਦੇ ਹੋ ਜਾਇਜ਼ ਜਿਹੜਾ ਦੇਣ ਜੇ ਵਾਲਾ ਦੱਸਿਓ।
ਬਾਬਾ ਜਾਇਜ਼ ਅੱਸੀ ਹਜ਼ਾਰ ਮੁੱਲ ਆ ਜੀ, ਬਾਕੀ ਫਿਰ ਆਪਾਂ ਆਏ ਤੋਂ ਕਰਨਾ।
ਹਾਂ, ਅੱਸੀ ਹਜ਼ਾਰ ਰੁਪਇਆ ਦੋਸਤੋ ਬਾਈ ਹੋਰਾਂ ਨੇ ਇਹਦਾ ਡਿਮਾਂਡ ਰੱਖੀ ਹੈ, ਮੁੱਲ ਕਰਿਆ। ਬਾਕੀ ਮੌਕੇ ਤੇ ਜਿਹੜਾ ਭਰਾ ਆਊਗਾ, ਦੋ ਭਾਈਆਂ 'ਚ ਸੌਦਾ ਹੁੰਦਾ ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ, ਮਾੜਾ ਮੋਟਾ ਮਾਣ ਤਾਣ ਅਗਲਾ ਮਾਲਕ ਕਰਦੇ ਹੀ ਆ। ਵੀਡੀਓ ਪਿੰਡ ਤੁਹਾਨੂੰ ਦੱਸਤਾ ਵੀਰੇ, ਤਰੀਕ ਦੱਸਤੀ। ਸਾਰੀ ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।